ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੂਟਾਂ ਦੇ ਸ਼ੌਕੀਨਾਂ ਦਾ Suitan de shokeen ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਫਿਰ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ। ਤੇ ਅੱਜ ਦੇ ਜਿਹੜੇ ਸੂਟ ਨੇ ਬਹੁਤ ਹੀ ਪਿਆਰੇ ਨੇ, ਜੌਰਜੱਟ ਆਰੀ ਵਰਕ ਦੇ ਸੂਟ ਨੇ। ਕੁਝ ਸੂਟ ਪਹਿਲਾਂ ਜਿਹੜੇ ਲੰਘ ਗਏ ਨੇ ਉਹ ਹੋਰ Fabric ਆ, ਇਹ ਅੱਗੇ ਜਿਹੜੇ ਸੂਟ ਨੇ ਇਹ ਸਾਰੇ ਜੌਰਜੱਟ ਆਰੀ ਵਰਕ ਦੇ ਸੂਟ ਨੇ। ਬਹੁਤ ਪਿਆਰੇ ਮੈਚਿੰਗ ਸੂਟ ਬਣੇ ਹੋਏ ਨੇ, ਨਾਲ ਬਹੁਤ ਹੀ ਪਿਆਰੇ ਦੁਪੱਟੇ ਨੇ ਤੇ ਪ੍ਰਾਈਸ ਵੀ ਬਹੁਤ ਸੋਹਣੇ ਨੇ ਇਹਨਾਂ ਦੇ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ। ਕੋਈ ਵੀ ਇਹਨਾਂ ਦੇ ਵਿੱਚੋਂ ਤੁਸੀਂ ਸੂਟ ਖਰੀਦਣਾ ਆ, ਤੁਹਾਨੂੰ ਸੂਟ ਪਸੰਦ ਆ ਤੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਆਪਣਾ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਦੀ ਜਿਹੜੀ ਹੈ ਪੂਰੀ ਡਿਟੇਲ ਜਾਣ ਸਕਦੇ ਜੇ। ਬਹੁਤ ਹੀ ਪਿਆਰੇ ਪਿਆਰੇ ਤੇ ਬਹੁਤ ਸੋਹਣੇ ਕਲਰ ਨੇ। ਤੇ ਅੱਗੇ ਵੇਖੋ ਤੁਸੀਂ, ਇਸ ਤਰ੍ਹਾਂ ਬਲੈਕ ਵਾਈਟ ਦਾ ਕੰਬੀਨੇਸ਼ਨ ਕੀਤਾ ਹੋਇਆ ਹੈ। ਸਾਰੇ ਕਲਰ ਕੰਟਰਾਸਟ ਜਿਹੜੇ ਬਹੁਤ ਹੀ ਪਿਆਰੇ ਨੇ। ਵੇਖੋ ਕਲਰ ਸਾਰੇ ਕਿੰਨੇ ਪਿਆਰੇ ਨੇ, ਬਲੈਕ ਸਲਵਾਰਾਂ ਦੇ ਨਾਲ ਨੇ, ਰੈੱਡ ਸਲਵਾਰਾਂ ਦੇ ਨਾਲ ਨੇ, ਬਹੁਤ ਹੀ ਸੋਹਣੇ ਆ। ਵੇਖੋ ਬੋਟਲ ਗ੍ਰੀਨ ਜਿਹੜਾ ਇਹ ਕਲਰ ਆ, ਇਹਦਾ ਵੀ ਕੰਟਰਾਸਟ ਬਹੁਤ ਸੋਹਣਾ ਆ। ਇਹ ਵੀ ਬਲੈਕ ਦੇ ਨਾਲ ਆ, ਲਾਈਟ ਪਿੰਕ ਦੇ ਨਾਲ ਕੰਟਰਾਸਟ ਆ। ਇਸ ਤਰ੍ਹਾਂ ਸਾਰੇ ਕਲਰ ਜਿਹੜੇ ਬਹੁਤ ਹੀ ਟਰੈਂਡੀ ਕਲਰ ਨੇ ਤੇ ਇਹ ਵਾਲੇ ਸੂਟ ਜਿਹੜੇ ਬਹੁਤ ਹੀ ਟਰੈਂਡ ਵਿੱਚ ਚੱਲ ਰਹੇ ਨੇ ਤੇ ਸਾਰੇ ਸੂਟ ਜਿਹੜੇ ਬਹੁਤ ਹੀ ਸੋਹਣੇ ਕਲਰ ਨੇ। ਤੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਜੇ ਪਸੰਦ ਆਉਂਦਾ ਹੈ ਤੇ ਤੁਸੀਂ ਦਿੱਤੇ ਹੋਏ ਨੰਬਰ ਤੇ WhatsApp message ਕਰ ਦੇਣਾ ਆ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਸੂਟ ਦੀ ਜਿਹੜੀ ਪੂਰੀ ਡਿਟੇਲ ਆ ਤੁਸੀਂ ਜਾਣ ਸਕਦੇ ਹੋ। ਘਰੇ ਬੈਠੇ ਸੂਟ ਮੰਗਵਾ ਸਕਦੇ ਹੋ, ਸਾਰੇ ਸੂਟ ਤੁਹਾਡੇ ਕੋਲ ਘਰੇ ਪਹੁੰਚ ਜਾਣਗੇ। ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ ਆ ਤੇ ਉਹਦੇ ਤੇ ਤੁਹਾਨੂੰ ਕਿਤੇ ਵੀ ਦੁਕਾਨ ਤੇ ਜਾਣ ਦੀ ਜ਼ਰੂਰਤ ਨਹੀਂ ਹੈ, ਸਾਰੇ ਸੂਟ ਤੁਹਾਡੇ ਘਰੇ ਬੈਠਿਆਂ ਹੀ ਪਹੁੰਚ ਜਾਣਗੇ। ਬਹੁਤ ਪਿਆਰੇ ਸੂਟ ਨੇ। ਤੇ ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਕਿ ਨਵੇਂ ਜਿਹੜੇ ਸੂਟ ਆਪਾਂ ਅਪਲੋਡ ਕਰੀਏ ਉਹ ਵੀ ਤੁਹਾਡੇ ਤੱਕ ਪਹੁੰਚ ਜਾਣ।